ਜੈ ਭੀਮ ਸਾਥੀਓ, ਮੈਂ ਨੀਰਜਾ ਭਾਰਤੀ ਅਤੇ ਇੰਜੀਨੀਅਰ Hardip Singh Chumber ਉਹਨਾਂ ਦੀ ਲਿਖਤ EQUALITY AND JUSTICE Patiala YouTube channel ਦੇ ਮਾਧਿਅਮ ਰਾਹੀਂ ਸਾਂਝੀ ਕਰ ਰਹੇ ਹਾਂ। ਅਸੀਂ ਹਮੇਸ਼ਾ ਮੇਲ ਮਿਲਾਪ ਸਮੇਂ ਜੈ ਭੀਮ ਕਿਉਂ ਕਹਿੰਦੇ ਹਾਂ? ਬਾਬਾ ਸਾਹਿਬ ਆਪਣੇ ਭਾਸ਼ਣ ਵਿੱਚ ਕਈ ਵਾਰ ਕਿਹਾ ਕਰਦੇ ਸਨ ਕਿ ਭਾਰਤ ਵਿੱਚ ਹਜ਼ਾਰਾਂ ਮਹਾਤਮਾ ਆਏ ਅਤੇ ਚਲੇ ਗਏ, ਪਰ ਭਾਰਤ ਦੇ ਅਛੂਤ ਅਛੂਤ ਹੀ ਬਣੇ ਰਹੇ। ਉਹ ਭਾਰਤ ਦੇ ਹਿੰਦੂ ਕਾਨੂੰਨ ਅਨੁਸਾਰ ਵੰਚਿਤ, ਬੇਦਖਲ, ਅਪਵਿੱਤਰ ਹੀ ਬਣੇ ਰਹੇ। ਉਹਨਾਂ ਦੇ ਵਿਕਾਸ ਦੇ ਸਾਰੇ ਰਸਤੇ ਬੰਦ ਰਹੇ, ਜਾਨਵਰਾਂ ਤੋਂ ਵੀ ਭੈੜੇ ਹਾਲਾਤਾਂ ਵਿੱਚ ਰਹੇ ਅਤੇ ਮਨੁੱਖੀ ਮੁੱਢਲੇ ਅਧਿਕਾਰਾਂ ਤੋਂ ਵੰਚਿਤ, ਬੇਦਖਲ ਬਣੇ ਰਹੇ। ਬਣੇ ਰਹੇ ਨਹੀਂ ਕਹਿ ਸਕਦੇ ਹਾਂ, ਹਿੰਦੂਆਂ ਨੇ ਉਹਨਾਂ ਦੇ ਧਰਮ ਦੇ ਕਾਨੂੰਨਾਂ ਦੇ ਅਨੁਸਾਰ ਸਾਡੇ ਸਮਾਜ ਨੂੰ ਅਛੂਤ ਅਪਵਿੱਤਰਤਾ ਸਾਡੇ ਨਾਲ ਜ਼ਬਰਦਸਤੀ ਮੜ੍ਹ ਦਿੱਤੀ। ਉੱਚ ਜਾਤੀ ਵਾਲੇ ਹਿੰਦੂ ਸਾਡੇ ਨਾਲ ਹਜ਼ਾਰਾਂ ਸਾਲ ਜਾਨਵਰਾਂ ਤੋਂ ਵੀ ਭੈੜਾ ਸਲੂਕ ਕਰਦੇ ਰਹੇ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਮਿਹਨਤ ਨਾਲ ਬਣੇ ਭਾਰਤ ਦੇ ਸੰਵਿਧਾਨ ਦੇ ਕਾਨੂੰਨ ਨੇ 26 ਜਨਵਰੀ 1950 ਨੂੰ ਸਾਡਾ ਜੀਵਨ ਬਦਲ ਦਿੱਤਾ, ਅਛੂਤਤਾ ਅਤੇ ਅਪਵਿੱਤਰਤਾ ਹਟਾ ਦਿੱਤੀ। ਅਸੀਂ ਵੀ ਹੋਰਾਂ ਵਾਂਗ ਆਮ ਮਨੁੱਖ ਬਣ ਗਏ। ਤਾਂ ਫੇਰ ਅਸੀਂ ਜੈ ਭੀਮ ਨਹੀਂ ਕਹਾਂਗੇ ਤਾਂ ਕੌਣ ਕਹੇਗਾ? ਅੱਜ ਕੱਲ੍ਹ ਐਸਸੀ ਸਮਾਜ ਦੇ ਪੜ੍ਹੇ ਲਿਖੇ, ਚੰਗੇ ਰੋਜ਼ਗਾਰ ਦੇ ਸਾਧਨਾਂ, ਸ਼ਹਿਰ ਵਿੱਚ ਰਹਿਣ ਵਾਲੇ ਮਾਪਿਆਂ ਦੇ ਨਵੀਂ ਜਨਰੇਸ਼ਨ ਦੇ ਬੱਚੇ ਜਾਤੀਵਾਦ ਤੇ ਗੱਲ ਕਰਨ ਅਤੇ ਸੁਣਨ ਤੋਂ ਜਲਦੀ ਉਕਤਾ ਜਾਂਦੇ ਹਨ। ਉਹ ਅਕਸਰ ਕਹਿ ਦਿੰਦੇ ਹਨ, ਆਪਣੇ ਜਮਾਤੀਆਂ ਦੇ ਨਾਲ ਬਰਾਬਰੀ ਨਾਲ ਰਹਿੰਦੇ ਹਨ, ਤੁਸੀਂ ਕਿਉਂ ਇਹੋ ਜਿਹੀਆਂ ਗੱਲਾਂ ਕਰਦੇ ਹੋ? ਕੁਝ ਹੱਦ ਤੱਕ ਤਾਂ ਇਹ ਸਹੀ ਵੀ ਹੈ, ਪਰ ਇਹ ਪੜ੍ਹੇ ਲਿਖੇ ਐਸਸੀ ਵਰਗ ਦੀ ਆਬਾਦੀ ਦਾ ਮੁਸ਼ਕਿਲ ਨਾਲ 15 ਤੋਂ 20% ਹੀ ਹੋ ਸਕਦਾ ਹੈ। ਬਾਕੀ ਐਸਸੀ ਲੋਕ ਪਿੰਡਾਂ ਅਤੇ ਦੂਰ ਦੁਰਾਡੇ ਰਹਿਣ ਵਾਲੇ ਐਸਸੀ ਐਸਟੀ ਵਰਗ ਨਾਲ ਹੁੰਦਾ ਵਰਤਾਓ ਸ਼ਹਿਰ ਦੇ ਐਸਸੀ ਵਰਗ ਦੇ ਬੱਚੇ ਜਾਣਦੇ ਹੀ ਨਹੀਂ। ਉਹਨਾਂ ਨਾਲ ਕਿੱਦਾਂ ਦਾ ਵਰਤਾਓ ਹੁੰਦਾ ਹੈ, ਜਿਨ੍ਹਾਂ ਨੂੰ ਆਮ ਲੋਕ ਸੰਬੋਧਨ ਹੀ ਵਿਹੜੇ ਵਾਲੇ ਕਰਕੇ ਕਰਦੇ ਹੁੰਦੇ ਹਨ। ਉਹ ਸ਼ਬਦ ਵਰਤਦੇ ਹਨ ਜਿਨ੍ਹਾਂ ਨਾਲ ਉਹਨਾਂ ਵਿੱਚ ਹੀਣ ਭਾਵਨਾ ਬਣੀ ਰਹੇ।
ਅਜਿਹਾ ਨਹੀਂ ਸੀ ਕਿ ਹਿੰਦੂਆਂ ਦੇ ਅਛੂਤਤਾ ਦੇ ਕਾਨੂੰਨ ਕੇਵਲ ਹਿੰਦੂਆਂ ਵਿੱਚ ਹੀ ਪ੍ਰਚਲਿਤ ਸਨ ਜਾਂ ਹਿੰਦੂ ਧਰਮ ਨੂੰ ਮੰਨਣ ਵਾਲੇ ਸਮਾਜ ਵਿੱਚ ਹੀ ਲਾਗੂ ਹੁੰਦੇ ਸਨ। ਇਹਨਾਂ ਦੇ ਤਰਜ਼ ਤੇ ਭਾਰਤ ਦੇ ਹੋਰ ਧਰਮ ਵਾਲੇ ਵੀ ਉਹਨਾਂ ਨਾਲ ਅਛੂਤਾਂ ਵਾਲਾ ਹੀ ਵਿਵਹਾਰ ਕਰਦੇ ਸਨ। ਭਾਰਤ ਦਾ ਅਛੂਤ ਸਮਾਜ ਦਾ ਮਨੁੱਖ ਮੁਸਲਿਮ ਬਣਿਆ, ਕ੍ਰਿਸਚਨ ਬਣਿਆ, ਪਾਰਸੀ ਬਣਿਆ, ਇੱਥੋਂ ਤੱਕ ਕਿ ਸਿੱਖ ਜਾਂ ਹੋਰ ਵੀ ਬਣਿਆ, ਉਹਨਾਂ ਨਾਲ ਵਰਤਾਓ ਹਿੰਦੂਆਂ ਵਾਂਗ ਅਛੂਤਾਂ ਵਾਲਾ ਹੀ ਕੀਤਾ ਜਾਂਦਾ ਰਿਹਾ। ਜਾਤ ਦੀ ਬਿਮਾਰੀ ਅੱਜ ਵਿਦੇਸ਼ਾਂ ਵਿੱਚ ਚਲੀ ਗਈ ਹੈ, ਪਰ ਜਾਤੀ ਵਿਤਕਰੇਵਾਦ ਦਾ ਉੱਥੇ ਭਾਰਤੀ ਘੱਟ ਗਿਣਤੀ ਹੋਣ ਕਰਕੇ ਜ਼ਿਆਦਾ ਤਾਲਮੇਲ ਬਹੁਤਾ ਨਹੀਂ ਹੋ ਪੈਂਦਾ। ਪਰ ਫੇਰ ਵੀ ਜਦੋਂ ਦੋ ਭਾਰਤੀ ਵਿਦੇਸ਼ਾਂ ਵਿੱਚ ਮਿਲਦੇ ਹਨ, ਜਾਤੀਵਾਦ ਦੇ ਰੰਗ ਉਘੜਨੇ ਸ਼ੁਰੂ ਹੋ ਜਾਂਦੇ ਹਨ। ਮੁੱਢਲੀ ਜਾਣਕਾਰੀ ਸਾਂਝੀ ਕਰਦੇ ਹੀ ਸਵਾਲ ਹੁੰਦਾ ਹੈ, ਕਿਹੜਾ ਪਿੰਡ ਸ਼ਹਿਰ ਹੈ, ਕਿਹੜਾ ਭਾਈਚਾਰਾ ਹੈ, ਜਿਸ ਦਾ ਬਹੁਤ ਵਾਰੀ ਭਾਵ ਦੂਜੇ ਦੀ ਜਾਤੀ ਜਾਣਨਾ ਹੀ ਹੁੰਦਾ ਹੈ। ਬਾਬਾ ਸਾਹਿਬ ਨੇ ਭਾਰਤ ਵਿੱਚ ਅਜਿਹੇ ਬਹੁਤ ਸਾਰੇ ਅਮਾਨਵੀ ਵਿਵਹਾਰਾਂ ਤੋਂ ਰੋਕ ਲਾਈ, ਅਛੂਤਾਂ ਨੂੰ ਮੁੱਢਲੇ ਅਧਿਕਾਰ ਦੇ ਕੇ ਆਮ ਮਨੁੱਖ ਬਣਾਇਆ। ਜੇਕਰ ਆਮ ਮਨੁੱਖ ਬਣਾਉਣ ਵਾਲੇ ਮਨੁੱਖ ਦੀ ਜੈ ਜੈਕਾਰ ਉਹ ਲੋਕ ਨਹੀਂ ਕਰਨਗੇ ਜਿਨ੍ਹਾਂ ਦਾ ਹਜ਼ਾਰਾਂ ਸਾਲਾਂ ਬਾਅਦ ਜੀਵਨ ਬਦਲਿਆ, ਤਾਂ ਹੋਰ ਕੌਣ ਕਰੇਗਾ? ਨਾਲੇ ਉਹਨਾਂ ਦਾ ਕੰਮ ਭਵਿੱਖ ਵਿੱਚ ਕੇਵਲ ਜੈ ਭੀਮ ਕਹਿਣ ਨਾਲ ਕੰਮ ਚੱਲਣ ਵਾਲਾ ਨਹੀਂ, ਉਹਨਾਂ ਦੀ ਵਿਚਾਰਧਾਰਾ ਨੂੰ ਵੀ ਅਪਣਾ ਕੇ ਅੱਗੇ ਵਧਣਾ ਹੋਵੇਗਾ ਤਾਂ ਕਿ ਇਸ ਬਿਮਾਰੀ ਨੂੰ ਖਤਮ ਕੀਤਾ ਜਾ ਸਕੇ।
ਹਜ਼ਾਰਾਂ ਸਾਲਾਂ ਦੀ ਗੁਲਾਮੀ ਤੋਂ ਵੀ ਭੈੜੇ ਹਾਲਾਤਾਂ ਵਿੱਚ ਰਹਿੰਦੇ ਭਾਰਤ ਦੇ ਅਛੂਤਾਂ ਨੂੰ ਬਾਬਾ ਸਾਹਿਬ ਦੇ ਸੰਘਰਸ਼ ਕਰਕੇ ਥੋੜ੍ਹੀ ਹੋਸ਼ ਆਈ ਤਾਂ ਉਹਨਾਂ ਨੇ ਵੀ 19 ਮਾਰਚ 1940 ਨੂੰ ਮਹਾੜ ਵਿੱਚ ਡਾਕਟਰ ਬਾਬਾ ਸਾਹਿਬ ਅੰਬੇਡਕਰ ਦੀ ਪ੍ਰਧਾਨਗੀ ਹੇਠ ਪਹਿਲਾ ਅਛੂਤ ਸੁਤੰਤਰਤਾ ਦਿਵਸ ਮਨਾਇਆ। ਅੱਜ ਅਸੀਂ ਇਸ ਸੰਬੰਧੀ ਜਾਣਕਾਰੀ ਸਾਂਝੀ ਕਰਾਂਗੇ। 1927 ਦੇ ਚਾਵਦਾਰ ਤਾਲਾਬ ਸੰਘਰਸ਼ ਦੀ ਯਾਦ ਵਿੱਚ ਇਸ ਦਿਵਸ ਨੂੰ ਮਨਾਉਣ ਦਾ ਸੱਦਾ ਦਿੱਤਾ ਗਿਆ, ਜਿਸ ਨੂੰ ਸਮਾਨਤਾ ਅਤੇ ਮੁੱਢਲੇ ਮਨੁੱਖੀ ਅਧਿਕਾਰ, ਸਾਫ਼ ਪਾਣੀ ਦੇ ਤਲਾਬਾਂ ਤੋਂ ਪਾਣੀ ਪੀਣ ਦੇ ਅਧਿਕਾਰ ਪ੍ਰਾਪਤ ਕਰਨ ਦੀ ਜਿੱਤ ਵਜੋਂ ਭਾਰਤ ਦੇ ਅਛੂਤਾਂ ਨੇ ਦੇਖਿਆ। ਚੁੰਬਰ ਸਾਹਿਬ ਕਹਿੰਦੇ ਹਨ ਕਿ ਬਾਬਾ ਸਾਹਿਬ ਦੇ ਭਾਸ਼ਣ ਵਿੱਚ ਸੁਤੰਤਰ ਲੇਬਰ ਪਾਰਟੀ ਦੇ ਝੰਡੇ ਨੂੰ ਲਹਿਰਾਉਣ, ਜਲੂਸ ਕੱਢਣ ਅਤੇ ਆਜ਼ਾਦੀ ਦੀ ਪ੍ਰਤੀਗਿਆ ਲੈਣ ਵਰਗੇ ਕਾਰਜਾਂ ਦਾ ਜ਼ਿਕਰ ਹੈ, ਜਿਸ ਵਿੱਚ ਅਛੂਤਾਂ ਨੂੰ ਰਾਜਨੀਤਿਕ ਸੱਤਾ ਵਿੱਚ ਹਿੱਸਾ ਲੈਣ ਦੀ ਸਹੁੰ ਸ਼ਾਮਲ ਸੀ ਅਤੇ ਇਹ ਸਮਾਜਿਕ ਸੁਧਾਰ ਦੀ ਲੋੜ ਤੇ ਜ਼ੋਰ ਦਿੰਦਾ ਹੈ ਅਤੇ ਉਹ ਸਿਰਫ ਰਾਜਨੀਤਿਕ ਆਜ਼ਾਦੀ ਦੀ ਬਜਾਏ ਸਮਾਜਿਕ ਬਰਾਬਰੀ ਅਤੇ ਵਿਵਸਥਾ ਦੀ ਮਹੱਤਤਾ ਨੂੰ ਉਜਾਗਰ ਕਰਦੇ ਹਨ। ਉਹ ਆਰੀਆ ਸੱਭਿਆਚਾਰ ਦੀ ਆਲੋਚਨਾ ਕਰਦੇ ਹੋਏ ਬੁੱਧ ਧਰਮ ਦੇ ਸੁਧਾਰਵਾਦੀ ਯਤਨਾਂ ਨੂੰ ਪ੍ਰਸ਼ੰਸਾਯੋਗ ਦੱਸਦੇ ਹਨ ਅਤੇ ਮਹਾਰ ਭਾਈਚਾਰੇ ਵਿੱਚ ਆਈ ਜਾਗ੍ਰਿਤੀ ਅਤੇ ਸਸ਼ਕਤੀਕਰਨ ਤੇ ਚਾਨਣਾ ਪਾਉਂਦੇ ਹਨ। ਅੰਤ ਵਿੱਚ ਉਹ ਕੁੰਬੀ ਅਤੇ ਮਰਾਠਾ ਭਾਈਚਾਰਿਆਂ ਨੂੰ ਵੀ ਸਮਾਜਿਕ ਜਾਗ੍ਰਿਤੀ ਅਤੇ ਰਾਜਨੀਤਿਕ ਪ੍ਰਤੀਨਿਧਤਾ ਲਈ ਪ੍ਰੇਰਿਤ ਕਰਦੇ ਹਨ।
ਬਾਬਾ ਸਾਹਿਬ ਦੀ ਰਹਿਨੁਮਾਈ ਵਿੱਚ ਜੁੜਿਆ ਅਛੂਤ ਸਮਾਜ ਆਪਣੀ ਰਾਜਨੀਤੀ ਨੂੰ ਪਾਰਦਰਸ਼ਤਾ ਨਾਲ ਭਾਰਤ ਵਿੱਚ ਸਮਾਨਤਾ, ਏਕਤਾ, ਭਾਈਚਾਰਾ ਬਣਾਉਣ ਨੂੰ ਮੁੱਖ ਰੱਖ ਕੇ ਚੱਲ ਚਲਾ ਰਹੇ ਸਨ, ਤਾਂ ਕਿ ਉਹਨਾਂ ਦੇ ਸਮਾਜ ਨੂੰ ਭਾਰਤ ਦੀ ਆਜ਼ਾਦੀ ਦੇ ਨਾਲ ਸੱਤਾ ਸ਼ਕਤੀ ਵਿੱਚ ਹਿੱਸੇਦਾਰ ਹੋਣ ਦੇ ਨਾਲ-ਨਾਲ ਸੱਤਾ ਦੇ ਨਿਰਣਾਇਕ ਮੰਡਲ ਵਿੱਚ ਇਮਾਨਦਾਰ ਨੁਮਾਇੰਦਗੀ ਮਿਲ ਸਕੇ। ਇਹ ਭਾਰਤ ਦੇ ਹਿੰਦੂ ਉੱਚ ਵਰਗ ਨੂੰ ਮਨਜ਼ੂਰ ਨਹੀਂ ਸੀ, ਅੱਜ ਵੀ ਮਨਜ਼ੂਰ ਨਹੀਂ ਦਿਖਾਈ ਦਿੰਦਾ ਹੈ। ਅੱਜ ਵੀ ਭਾਰਤ ਦੇ ਕਥਿਤ ਉੱਚ ਵਰਗ ਦੇ ਨੇਤਾ ਲੋਕ ਉਹਨਾਂ ਰਾਜਨੀਤਿਕ ਪਾਰਟੀਆਂ ਵਿੱਚ ਸ਼ਾਮਲ ਹੋਣ ਨੂੰ ਤਰਜੀਹ ਦਿੰਦੇ ਹਨ, ਜਿਨ੍ਹਾਂ ਦੀ ਫੈਸਲੇ ਲੈਣ ਦੀ ਭਾਵ ਨਿਰਣਾਇਕ ਸ਼ਕਤੀ ਉੱਚ ਵਰਗ, ਖਾਸ ਕਰ ਹਿੰਦੂਵਾਦੀ ਲੋਕਾਂ ਦੇ ਹੱਥਾਂ ਵਿੱਚ ਹੁੰਦੀ ਹੈ। ਉਹ ਸ਼ਾਸਨ ਪ੍ਰਸ਼ਾਸਨ ਵਿੱਚ ਐਸਸੀ, ਐਸਟੀ ਅਤੇ ਹੋਰ ਵਰਗਾਂ ਨੂੰ ਅਹੁਦੇਦਾਰੀਆਂ ਦੇਣਾ ਹੀ ਸਵੀਕਾਰ ਕਰਦੇ ਹਨ, ਪਰ ਅਹੁਦੇ ਦੀਆਂ ਸ਼ਕਤੀਆਂ ਵਰਤਣ ਦੀ ਇਜਾਜ਼ਤ ਨਹੀਂ ਦਿੰਦੇ। ਅਜਿਹੀ ਆਜ਼ਾਦੀ ਨੂੰ ਮੁਸਲਿਮ ਲੀਗ ਦੇ ਨੇਤਾ ਸਵੀਕਾਰ ਨਹੀਂ ਕਰਦੇ ਸਨ ਅਤੇ ਨਾ ਹੀ ਡਾਕਟਰ ਅੰਬੇਡਕਰ ਇਸ ਤਰ੍ਹਾਂ ਦੀ ਸੱਤਾ ਦੀ ਤਬਦੀਲੀ ਨੂੰ ਆਜ਼ਾਦੀ ਮੰਨਦੇ ਸਨ। ਬਾਬਾ ਸਾਹਿਬ ਨੇ ਭਾਰਤ ਦਾ ਸੰਵਿਧਾਨ ਬਣ ਜਾਣ ਦੇ ਬਾਅਦ ਵੀ ਆਪਣੇ ਭਾਸ਼ਣਾਂ ਵਿੱਚ ਕਿਹਾ ਕਿ ਭਾਰਤ ਦੇ ਐਸਸੀ, ਐਸਟੀ ਵਰਗ ਨੂੰ ਆਪਣੀ ਆਜ਼ਾਦੀ ਅਤੇ ਬਰਾਬਰੀ ਲੈਣਾ ਹਾਲੇ ਬਾਕੀ ਹੈ। 29 ਅਕਤੂਬਰ 1951 ਨੂੰ ਬਾਬਾ ਸਾਹਿਬ ਨੇ ਪਟਿਆਲਾ ਵਿੱਚ ਆਪਣੇ ਭਾਸ਼ਣ ਵਿੱਚ ਵੀ ਇਹ ਗੱਲ ਦੁਹਰਾਈ ਸੀ।
ਇਹੋ ਹੀ ਮੁੱਖ ਕਾਰਨ ਭਾਰਤ ਦੇ ਬਟਵਾਰੇ ਦਾ ਕਾਰਨ ਬਣਿਆ, ਕਿਉਂਕਿ ਮੁਸਲਿਮ ਸਮਾਜ ਅਤੇ ਇਸ ਦੇ ਨੇਤਾ ਆਪਣੀ ਸਥਿਤੀ ਨੂੰ ਭਾਰਤ ਦੇ ਭਵਿੱਖ ਦੀਆਂ ਸਰਕਾਰਾਂ ਵਿੱਚ ਸੱਤਾ ਸ਼ਕਤੀ ਤੋਂ ਬਾਹਰ ਰਹਿਣ ਵਜੋਂ ਦੇਖ ਰਹੇ ਸਨ। ਉਹਨਾਂ ਦੇ ਕਾਂਗਰਸ ਨਾਲ ਤਾਲਮੇਲ ਕਰਕੇ ਸੰਘਰਸ਼ ਦੀਆਂ ਕਈ ਕੋਸ਼ਿਸ਼ਾਂ ਅਤੇ ਸਮਝੌਤੇ ਹੋਏ, ਪਰ ਕਾਂਗਰਸ ਦੇ ਕੁਝ ਸਵਾਰਥੀ ਭਾਵ ਨਾਲ ਕੰਮ ਕਰਨ ਵਾਲੇ ਨੇਤਾਵਾਂ ਕਾਰਨ ਮੁਸਲਿਮ ਸਮਾਜ ਦਾ ਭਰੋਸਾ ਨਾ ਜਿੱਤ ਸਕੇ। ਉਦਾਹਰਨ ਲਈ 1936 ਵਿੱਚ ਲਖਨਊ ਵਿੱਚ ਕਾਂਗਰਸ ਅਤੇ ਮੁਸਲਿਮ ਸਮਾਜ ਦੇ ਸਾਂਝੇ ਸੰਮੇਲਨ ਦਾ ਜ਼ਿਕਰ ਕੀਤਾ ਜਾ ਸਕਦਾ ਹੈ। ਇਹੋ ਜਿਹੇ ਹਾਲਾਤ ਕਰਮ ਚੰਦ ਗਾਂਧੀ ਜੀ ਦੇ ਸਿਆਸਤ ਵਿੱਚ ਆਉਣ ਤੋਂ ਬਾਅਦ ਹੀ ਬਣੇ, ਨਹੀਂ ਤਾਂ ਮੁਹੰਮਦ ਅਲੀ ਜਿਨਾਹ ਪਹਿਲਾਂ ਕਾਂਗਰਸ ਦੇ ਹੀ ਆਗੂ ਸਨ। ਇਸੇ ਹੀ ਤਰ੍ਹਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਵੀ ਗਾਂਧੀ ਜੀ ਦੀ ਪੱਖਪਾਤੀ ਸਿਆਸਤ ਨੂੰ ਚੰਗੀ ਤਰ੍ਹਾਂ ਸਮਝਦੇ ਸਨ। ਜਿਵੇਂ ਕਿ ਅੱਜ ਦੀਆਂ ਸਰਕਾਰਾਂ ਦੀ ਗੱਲ ਕਰੀਏ ਤਾਂ ਉਹ ਸਭ ਦਾ ਸਾਥ ਸਭ ਦਾ ਵਿਕਾਸ ਵਰਗੇ ਜੁਮਲੇ ਹਵਾ ਵਿੱਚ ਉਛਾਲਦੇ ਰਹਿੰਦੇ ਹਨ, ਉਸੇ ਤਰ੍ਹਾਂ ਕਾਂਗਰਸ ਅਤੇ ਗਾਂਧੀ ਜੀ ਉਹ ਵੀ ਸਭ ਦਾ ਸਾਥ ਦਾ ਪ੍ਰਚਾਰ ਤਾਂ ਕਰਦੇ ਸਨ, ਪਰ ਸੱਤਾ ਵਿੱਚ ਆਉਂਦੇ ਹੀ ਸਰਮਾਏਦਾਰ ਦੇ ਪੱਖ ਵਿੱਚ ਕਾਨੂੰਨ ਬਣਾਉਂਦੇ ਸਨ ਦੇਖੇ ਗਏ।
1937 ਵਿੱਚ ਕਾਂਗਰਸ ਦੀ ਮਹਾਰਾਸ਼ਟਰ ਵਿੱਚ ਸਰਕਾਰ ਬਣੀ ਤਾਂ ਕਾਂਗਰਸ ਨੇ ਕਾਰਖਾਨੇਦਾਰਾਂ ਦੇ ਹੱਕ ਵਿੱਚ ਕਾਨੂੰਨ ਬਣਾਏ, ਜੋ ਮਜ਼ਦੂਰ ਜਮਾਤ ਦੇ ਖਿਲਾਫ ਸਨ। ਬੰਬੇ ਦੇ ਮਜ਼ਦੂਰਾਂ ਨੇ ਐਕਟ ਦੇ ਖਿਲਾਫ 1938 ਵਿੱਚ ਡਾਕਟਰ ਅੰਬੇਡਕਰ ਅਤੇ ਕਾਮਰੇਡਾਂ ਨੇ ਮਿਲ ਕੇ ਲੱਖਾਂ ਮਜ਼ਦੂਰਾਂ ਨੂੰ ਨਾਲ ਲੈ ਕੇ ਹੜਤਾਲ ਕੀਤੀ ਸੀ। ਹੜਤਾਲੀ ਕਾਮਿਆਂ ਉੱਤੇ ਕਾਂਗਰਸ ਦੇ ਭੇਜੇ ਗੁੰਡਿਆਂ ਨੇ ਹਮਲੇ ਕਰਦੇ ਹੋਏ ਪੱਥਰ ਵਰਾਏ ਸਨ। 2 ਦਰਜਨ ਦੇ ਕਰੀਬ ਮਜ਼ਦੂਰ ਜ਼ਖਮੀ ਹੋ ਗਏ ਸਨ। ਵਿਰੋਧ ਪ੍ਰਦਰਸ਼ਨਾਂ ਅਤੇ ਕੂਟਨੀਤਿਕ ਚਾਲ ਚੱਲਦੇ ਹੋਏ ਗਾਂਧੀ ਜੀ ਅਤੇ ਉਹਨਾਂ ਦੀ ਕਾਂਗਰਸੀਆਂ ਨੇ ਦਲਿਤਾਂ ਤੇ ਮੁਸਲਮਾਨਾਂ ਨੂੰ ਸੱਤਾ ਵਿੱਚ ਕੁਝ ਹੱਦ ਤੱਕ ਹਿੱਸੇਦਾਰੀ ਵੀ ਦੇਣਾ ਮੰਨ ਲਿਆ ਸੀ, ਪਰ ਨਿਰਣਾਇਕ ਸ਼ਕਤੀ ਉਹ ਕੇਵਲ ਉੱਚ ਜਾਤੀ ਵਰਗ ਦੇ ਹਿੰਦੂਆਂ ਦੇ ਹੱਥਾਂ ਵਿੱਚ ਹੀ ਰੱਖਣਾ ਚਾਹੁੰਦੇ ਸਨ। ਉਹ ਇਸ ਵਿੱਚ ਸਫਲ ਹੋਏ। ਨਤੀਜਨ ਦੇਸ਼ ਦੇ ਦੋ ਟੁਕੜੇ ਕਰਨ ਦੇ ਕੰਮ ਨੂੰ ਠੀਕ ਮੰਨ ਲਿਆ। ਇਸ ਤਰ੍ਹਾਂ ਦੇ ਮਾਹੌਲ ਵਿੱਚ ਬਹੁਤ ਸਾਰੇ ਵਰਗਾਂ ਦੇ ਨੇਤਾ ਅਤੇ ਸਿਆਸੀ ਦਲ ਕਾਂਗਰਸ ਪਾਰਟੀ ਦੇ ਬਾਹਰੋਂ ਅਤੇ ਕਈ ਅੰਦਰੋਂ ਸਹਿਯੋਗੀ ਬਣੇ ਹੋਏ ਸਨ, ਜਿਸ ਕਾਰਨ ਡਾਕਟਰ ਅੰਬੇਡਕਰ ਦੀ ਦਲਿਤਾਂ ਦੇ ਹੱਕ ਅਧਿਕਾਰ ਅਤੇ ਹਿੰਦੂ ਸਮਾਜ ਵਿੱਚ ਸਮਾਨਤਾ, ਮਾਨ ਸਨਮਾਨ ਦੇ ਸੰਘਰਸ਼ ਦਾ ਬਹੁਤ ਵੱਡਾ ਨੁਕਸਾਨ ਹੁੰਦਾ ਰਿਹਾ। ਅਜਿਹੇ ਨੇਤਾਵਾਂ ਵਿੱਚ ਬਾਬੂ ਜਗਜੀਵਨ ਰਾਮ, ਜੋ ਉਹਨਾਂ ਤੋਂ 4 ਸਾਲ ਛੋਟੇ ਸਨ, ਉਹ ਕਾਂਗਰਸ ਦੇ ਮੈਂਬਰ ਸਨ। ਇਹ ਹੋਰ ਦਲਿਤ ਨੇਤਾ ਮਦਰਾਸ ਤੋਂ MC ਰਾਜਾ, ਜੋ ਬਾਬਾ ਸਾਹਿਬ ਤੋਂ 8 ਸਾਲ ਵੱਡੇ ਸਨ, ਉਹਨਾਂ ਨੇ ਕਾਂਗਰਸ ਦੇ ਇਸ਼ਾਰੇ ਤੇ ਅਲੱਗ ਸ਼ਡਿਊਲਡ ਕਾਸਟ ਫੈਡਰੇਸ਼ਨ ਬਣਾਈ, ਆਪ ਉਸ ਦੇ ਪ੍ਰਧਾਨ ਬਣੇ। ਅਛੂਤਾਂ ਨੂੰ ਪੂਰਨ ਆਜ਼ਾਦੀ ਦੇਣ ਵਾਲਾ 2 ਵੋਟ ਦਾ ਅਧਿਕਾਰ ਦੇਣ ਵਾਲੇ ਮੈਕਡੋਨਾਲਡ ਐਵਾਰਡ ਮਿਲਣ ਤੋਂ ਪਹਿਲਾਂ ਹੀ ਉਸ ਨੇ ਹਿੰਦੂ ਮਹਾਸਭਾ ਦੇ ਨੇਤਾ ਡਾਕਟਰ ਮੂੰਜੇ ਨਾਲ ਸਮਝੌਤਾ ਕਰਕੇ ਮੰਨ ਲਿਆ ਕਿ ਉਹ ਆਪਣਾ ਹਿੰਦੂ ਸਮਾਜ ਤੋਂ ਆਜ਼ਾਦ ਕਰ ਆਪਣਾ ਨੇਤਾ ਆਪ ਚੁਣਨ ਵਾਲਾ ਅਧਿਕਾਰ ਦਿਆ ਵਾਲੀ ਵੋਟ ਹੱਕ ਨਹੀਂ ਲੈਣਗੇ। ਇਸ ਸਮਝੌਤੇ ਨੂੰ ਰਾਜਾ ਮੂੰਜੇ ਪੈਕਟ ਵੀ ਕਿਹਾ ਜਾਂਦਾ ਹੈ। ਰਾਜਾ ਨੇ ਮੰਨ ਲਿਆ ਸੀ ਕਿ ਉਹਨਾਂ ਨੂੰ ਹਿੰਦੂਆਂ ਦੁਆਰਾ ਦਿੱਤਾ ਰਾਖਵਾਂਕਰਨ ਮਨਜ਼ੂਰ ਹੋਵੇਗਾ, ਜਿਸ ਨੂੰ ਪਾਕ ਵਰਗਾ ਹੱਕ ਹੀ ਕਿਹਾ ਜਾ ਸਕਦਾ ਹੈ। ਇਸ ਸਮਝੌਤੇ ਨਾਲ ਗਾਂਧੀ ਜੀ ਅਤੇ ਉਸ ਦੀ ਕਾਂਗਰਸ ਦੇ ਹੌਸਲੇ ਬੁਲੰਦ ਹੋ ਗਏ। ਅੰਬੇਡਕਰ ਅਤੇ ਅੰਗਰੇਜ਼ ਸਰਕਾਰ ਦੁਆਰਾ ਇਨਸਾਫ ਨੂੰ ਦੇਖਦੇ ਹੋਏ ਦਿੱਤਾ ਮੈਕਡੋਨਾਲਡ ਐਵਾਰਡ ਅਛੂਤਾਂ ਨੂੰ ਹਿੰਦੀਆਂ ਦੇ ਪੰਜੇ ਵਿੱਚੋਂ ਆਜ਼ਾਦ ਕਰਨ ਵਾ ਵੋਟ ਹੱਕ ਗੁਆਉਣਾ ਦਾ ਕਾਰਨ ਬਣਿਆ। ਉਹ ਦਲਿਤ ਨੇਤਾ ਰਾਜਾ ਦਾ ਕਰਮ ਸੀ, ਇਹ ਹੀ ਬਾਬਾ ਸਾਹਿਬ ਨੂੰ ਪੂਨਾ ਸਮਝੌਤਾ ਕਰਨ ਲਈ ਮਜਬੂਰੀ ਦਾ ਕਾਰਨ ਬਣਿਆ। MC ਰਾਜਾ ਨੂੰ ਭਾਰਤ ਦੇ ਦਲਿਤ ਸਮਾਜ ਦਾ ਮਹਾ ਗਦਾਰ ਦਾ ਖਿਤਾਬ ਦੇਣਾ ਸਹੀ ਹੈ। ਉਸ ਨੇ ਸੱਤਾਧਾਰੀ ਕਾਂਗਰਸ ਦਾ ਕਾਲਿਸਟ ਬਣ ਕੇ ਦਲਿਤ ਸਮਾਜ ਦੀ ਆਜ਼ਾਦੀ ਅਤੇ ਬਰਾਬਰ ਦਾ ਮਾਨ ਸਨਮਾਨ ਪਾਉਣ ਦਾ ਅਧਿਕਾਰ ਗੁਆ ਦਿੱਤਾ। ਉਸ ਦੇ ਦਲਿਤ ਵਿਰੋਧੀ ਮਾੜੇ ਕਰਮ ਨੂੰ ਕਾਂਗਰਸ ਸੱਤਾ ਸਖਤੀ ਵਿੱਚ ਹੋਣ ਕਾਰਨ ਉਸ ਦੇ ਕਰਮ ਨੂੰ ਕਦੇ ਵੀ ਇਤਿਹਾਸ ਵਿੱਚ ਉਜਾਗਰ ਹੋਣ ਨਹੀਂ ਦਿੱਤਾ। ਬਾਬਾ ਸਾਹਿਬ ਦਾ ਸੰਘਰਸ਼ ਮੁਸਲਿਮ ਲੀਗ ਦੀ ਤਰ੍ਹਾਂ ਅਲੱਗ ਰਾਸ਼ਟਰ ਬਣਵਾਉਣ ਦਾ ਨਹੀਂ ਸੀ, ਉਹ ਭਾਰਤ ਵਿੱਚ ਹੀ ਰਹਿ ਕੇ ਆਪਣੇ ਸਮਾਜ ਦਾ ਬਰਾਬਰ ਦਾ ਮਾਨ ਸਨਮਾਨ ਪਾਉਣਾ ਚਾਹੁੰਦੇ ਸਨ। ਅਗਰ ਬਾਬਾ ਸਾਹਿਬ ਦੁਆਰਾ ਬਰਾਬਰੀ ਦਾ ਮਾਨ ਸਨਮਾਨ ਦਿਵਾਉਣ ਦੀਆਂ ਕੋਸ਼ਿਸ਼ਾਂ ਵਿੱਚ ਕੋਈ ਕਮੀ ਰਹੀ ਹੈ, ਉਹ ਕਾਰਨ ਇਹ ਸੀ ਕਿ ਕੁਝ ਦਲਿਤ ਅੰਦੋਲਨ ਦੇ ਗਦਾਰ ਨੇਤਾਵਾਂ ਕਾਰਨ ਹੀ ਹੈ, ਜਿਹੜੇ ਦਲਿਤਾਂ ਦਾ ਭਵਿੱਖ ਕਾਂਗਰਸ ਪਾਰਟੀ ਵਿੱਚੋਂ ਦੇਖਦੇ ਬਾਬਾ ਸਾਹਿਬ ਦਾ ਵਿਰੋਧ ਕਰਦੇ ਸਨ।
ਪਹਿਲਾਂ ਵੀ ਜ਼ਿਕਰ ਕੀਤਾ ਹੈ ਕਿ 19 ਮਾਰਚ 1940 ਨੂੰ ਭਾਰਤ ਦੇ ਅਛੂਤਾਂ ਨੇ ਪਹਿਲਾ ਅਛੂਤਾਂ ਦੀ ਆਜ਼ਾਦੀ ਦਾ ਸੰਮੇਲਨ ਕਰਕੇ ਭਾਰਤ ਦੇ ਦਲਿਤ ਸਮਾਜ ਵਿੱਚ ਅਣਖ ਜਗਾਈ ਗਈ। ਬਾਬਾ ਸਾਹਿਬ ਦੀ ਮੌਤ ਤੋਂ ਬਾਅਦ ਬਹੁਜਨ ਅੰਦੋਲਨ ਲਗਭਗ ਰੁਕ ਹੀ ਗਿਆ ਸੀ, ਪਰ ਅਸੀਂ ਜਾਣਦੇ ਹਾਂ ਕਿ ਕਦੇ ਵੀ ਕਿਸੇ ਅੰਦੋਲਨ ਦਾ ਬੀਜ ਖਤਮ ਨਹੀਂ ਹੁੰਦਾ। ਉਸੇ ਹੀ ਕਾਰਨ ਬਹੁਤ ਸਾਰੇ ਦਲਿਤ ਗਿਆਨੀ, ਸੰਘਰਸ਼ੀ ਲੋਕ ਨਿੱਜੀ ਜਾਂ ਛੋਟੇ-ਛੋਟੇ ਸੰਗਠਨਾਂ ਦੇ ਰੂਪ ਵਿੱਚ ਇਸ ਨੂੰ ਜਿੰਦਾ ਰੱਖਦੇ ਹੋਏ ਅੱਗੇ ਵਧਾ ਰਹੇ ਸਨ।
ਇਸ ਵਿੱਚੋਂ ਹੀ ਸਾਹਿਬ ਕਾਂਸ਼ੀ ਰਾਮ ਜੀ ਦਾ ਜਨਮ ਹੋਇਆ ਅਤੇ ਸਾਹਿਬ ਕਾਂਸ਼ੀ ਰਾਮ ਦੇ ਕਾਰਵਾਂ ਵਿੱਚ ਸ਼ਾਮਲ ਹੋ ਕੇ ਕੁਮਾਰੀ ਮਾਇਆਵਤੀ ਵੀ ਉੱਤਰ ਪ੍ਰਦੇਸ਼ ਵਿੱਚ ਸਾਹਮਣੇ ਆਏ ਅਤੇ ਬਾਬਾ ਸਾਹਿਬ ਦੇ ਕਾਰਵਾਂ ਨੂੰ ਉਹਨਾਂ ਦੇ ਆਉਣ ਨਾਲ ਤਕੜਾ ਹੁੰਗਾਰਾ ਮਿਲਿਆ। ਉਹ ਚਾਰ ਵਾਰੀ ਬਹੁਜਨ ਸਮਾਜ ਪਾਰਟੀ ਵੱਲੋਂ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਬਣੇ। ਬਹੁਜਨ ਸਮਾਜ ਪਾਰਟੀ ਨੂੰ ਭਾਰਤੀ ਦਲਿਤ ਅੰਦੋਲਨ ਦੀ ਪ੍ਰਮੁੱਖ ਧਾਰਾ ਹੋਣ ਦਾ ਅਤੇ ਕਾਂਗਰਸ ਭਾਜਪਾ ਤੋਂ ਬਾਅਦ ਭਾਰਤ ਦੀ ਤੀਜੀ ਨੈਸ਼ਨਲ ਪਾਰਟੀ ਮਾਣ ਹਾਸਲ ਹੈ, ਜੋ ਬਾਬਾ ਸਾਹਿਬ ਦੇ ਕਾਰਵਾਂ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਅਨੁਸੂਚਿਤ ਵਰਗ ਦੀ ਮੁੱਖ ਧਾਰਾ ਦੀ ਪਾਰਟੀ ਬਸਪਾ ਦੇ ਇਸ ਸਮੇਂ ਪੰਜਾਬ ਵਿੱਚ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸੂਬਾ ਪ੍ਰਧਾਨ ਹਨ। ਅਸੀਂ ਉਸ ਨੂੰ ਬਹੁਤ ਨੇੜੇ ਤੋਂ ਦੇਖ ਰਹੇ ਹਾਂ। ਡਾਕਟਰ ਕਰੀਮਪੁਰੀ ਦਿਨ ਰਾਤ ਅਣਥੱਕ ਮਿਹਨਤ ਕਰਕੇ ਬਸਪਾ ਦੇ ਮਾਧਿਅਮ ਰਾਹੀਂ ਬਾਬਾ ਸਾਹਿਬ ਦੇ ਅੰਦੋਲਨ ਨੂੰ ਅੱਗੇ ਵਧਾ ਰਹੇ ਹਨ। ਉਹਨਾਂ ਦੀ ਪੰਜਾਬ ਸੰਭਾਲੋ ਮੁਹਿੰਮ ਨੂੰ ਸਮਾਜ ਦੇ ਹਰ ਵਰਗ ਦਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਪੰਜਾਬ ਸੰਭਾਲੋ ਮੁਹਿੰਮ ਪੰਜਾਬੀਆਂ ਵਿੱਚ ਬਹੁਜਨ ਸਮਾਜ ਦੇ ਚੰਗੇ ਭਵਿੱਖ ਦੀ ਉਮੀਦ ਪੈਦਾ ਕਰਦੀ ਹੋਈ ਜੋਸ਼ ਭਰ ਰਹੀ ਹੈ। ਪੰਜਾਬ ਦੇ ਲੋਕਾਂ ਨੇ ਸਾਰੇ ਦਲਾਂ ਦੇ ਰਾਜ ਦੇਖ ਲਏ ਹਨ, ਜਿਨ੍ਹਾਂ ਦੇ ਰਾਜ ਕਰਨ ਦੇ ਢੰਗ ਵਿੱਚ ਬਹੁਤ ਅੰਤਰ ਨਹੀਂ ਹੈ। ਇਹ ਦਲ ਸਰਕਾਰਾਂ ਬਦਲਦੇ ਹਨ, ਪਰ ਜੋ ਵਿਵਸਥਾ ਸਰਮਾਏਦਾਰਾਂ ਨੂੰ ਹੋਰ ਅਮੀਰ ਬਣਾਉਣ ਵਾਲੀ ਅਤੇ ਗਰੀਬਾਂ ਨੂੰ ਹੋਰ ਗਰੀਬ ਬਣਾਉਣ ਵਾਲੀ ਹੈ, ਉਹ ਕਦੇ ਨਹੀਂ ਬਦਲਦੇ। ਲੋਕਾਂ ਵਿੱਚ ਜਾਗਰਤੀ ਦਾ ਮਾਹੌਲ 15 ਅਗਸਤ ਦੇ ਦਿਨ ਇਸ ਸਾਲ ਬਸਪਾ ਦੀ ਪਟਿਆਲਾ ਦੀ ਮਹਾ ਰੈਲੀ ਵਿੱਚ ਦੇਖਣ ਨੂੰ ਮਿਲਿਆ। ਲੋਕ ਆਪ ਮੁਹਾਰੇ ਕਹਿ ਰਹੇ ਸਨ ਕਿ ਸਭ ਨੂੰ ਇਸ ਨਾਲ ਜੁੜਨਾ ਚਾਹੀਦਾ ਹੈ। ਇਸ ਤੋਂ ਅੱਗੇ ਗੱਲ ਕਰੀਏ ਤਾਂ ਪੰਜਾਬ ਵਿੱਚ ਬਹੁਜਨ ਸਮਾਜ ਦੇ ਬਾਬਾ ਸਾਹਿਬ ਨੂੰ ਰਹਿਬਰ ਮੰਨਦਾ ਕਹਿਣ ਵਾਲੇ ਬਹੁਤ ਸਾਰੇ ਛੋਟੇ-ਛੋਟੇ ਦਲ ਹਨ। ਇਹਨਾਂ ਦੀ ਕਾਰਗੁਜ਼ਾਰੀ ਦੇਖੀਏ ਤਾਂ ਪੰਜਾਬ ਵਿੱਚ ਸਾਰੇ ਦਲਾਂ ਦੇ ਪ੍ਰਾਪਤ ਕੀਤੇ ਵੋਟਾਂ ਦਾ ਜੋੜ ਲਗਭਗ 0.5% ਹੀ ਬਣਦਾ ਹੈ। ਇਹ ਦੇਖ ਕੇ ਲੱਗਦਾ ਹੈ ਕਿ ਇਹ ਦਲ ਕਈ ਦਹਾਕੇ ਤਾਂ ਕੀ ਸ਼ਾਇਦ 100 ਸਾਲ ਵੀ ਇਹ ਦਲ ਸੱਤਾ ਵਿੱਚ ਨਹੀਂ ਆ ਸਕਦੇ। ਹੁਣ ਸਾਹਿਬ ਕਾਂਸ਼ੀਰਾਮ ਜੀ ਵਰਗਾ ਕੋਈ ਨੇਤਾ ਪੈਦਾ ਨਹੀਂ ਹੋ ਰਿਹਾ, ਫਿਰ ਉਹ ਕਿਸੇ ਸੱਤਾ ਦੀ ਮੰਜ਼ਿਲ ਤੱਕ ਕਿਵੇਂ ਪਹੁੰਚਾ ਸਕਦੇ ਹਨ? ਇਸ ਤੋਂ ਤਾਂ ਲੱਗਦਾ ਹੈ ਉਹ ਸਹੀ ਨਹੀਂ ਕਰ ਰਹੇ। ਉਹ ਬਸਪਾ ਦੇ ਵਿਰੋਧ ਕਰਨ ਦਾ ਕੰਮ ਬਸਪਾ ਦੇ ਵਿਰੋਧੀ ਦਲਾਂ ਨਾਲੋਂ ਵੀ ਵੱਧ ਕਰ ਰਹੇ ਦਿਖਾਈ ਦੇ ਰਹੇ ਹਨ। ਬਸਪਾ ਬਾਬਾ ਸਾਹਿਬ, ਸਾਹਿਬ ਸ਼੍ਰੀ ਕਾਂਸ਼ੀਰਾਮ ਅਤੇ ਕੁਮਾਰੀ ਮਾਇਆਵਤੀ ਜੀ ਦੇ ਜੀਵਨ ਸੰਘਰਸ਼ ਨਾਲ ਦੂਜੇ ਦਲਾਂ ਨਾਲੋਂ ਇੱਕ ਵੱਡਾ ਜਨਤਕ ਆਧਾਰ ਰੱਖਦੀ ਹੈ। ਸਾਰੇ ਛੋਟੇ ਦਲ ਉਸ ਦਾ ਕੱਦ ਛੋਟਾ ਕਰਨ ਵਿੱਚ ਵਿਰੋਧੀ ਦਲਾਂ ਨਾਲੋਂ ਅੱਗੇ ਹੋ ਕੇ ਭੂਮਿਕਾ ਨਿਭਾ ਰਹੇ ਹਨ, ਜੋ ਮੰਦਭਾਗਾ ਹੈ। ਬਹੁਜਨ ਸਮਾਜ ਦੇ ਸਮਝਦਾਰ ਲੋਕਾਂ ਨੂੰ ਸਹੀ ਰਾਹ ਦਿਖਾਉਣ ਲਈ ਅੱਗੇ ਆਉਣਾ ਚਾਹੀਦਾ ਹੈ ਕਿ ਰਹਿਬਰਾਂ ਦੇ ਸੰਘਰਸ਼ ਨਾਲ ਬਣੀ ਬਹੁਜਨ ਸਮਾਜ ਦੀ ਇਹ ਰਾਜਨੀਤਿਕ ਪਾਰਟੀ ਅੱਜ ਜੇਕਰ ਆਪਣਾ ਆਧਾਰ ਗੁਆ ਲੈਂਦੀ ਹੈ ਤਾਂ ਦੁਬਾਰਾ ਪਾਰਟੀ ਇੰਨੇ ਵੱਡੇ ਪੱਧਰ ਤੇ ਸਾਹਿਬ ਕਾਂਸ਼ੀ ਰਾਮ ਜੀ ਵਾਂਗ ਪ੍ਰਚਾਰ ਕਰਕੇ ਹੋਰ ਪਾਰਟੀ ਖੜ੍ਹੀ ਕਰਨ ਨੂੰ ਸ਼ਾਇਦ 100 ਸਾਲ ਹੋਰ ਲੱਗ ਜਾਣ। ਹੁਣ ਵਿਰੋਧੀ ਦਲ ਵੀ ਪਹਿਲਾਂ ਨਾਲੋਂ ਹੋਰ ਮਜ਼ਬੂਤ ਅਤੇ ਗਿਣਤੀ ਵਿੱਚ ਅਨੇਕਾਂ ਹੋ ਗਏ ਹਨ, ਜਦੋਂ ਕਿ ਪਹਿਲਾਂ ਪ੍ਰਮੁੱਖ ਪਾਰਟੀ ਕੇਵਲ ਕਾਂਗਰਸ ਹੀ ਸੀ। ਇਸ ਲਈ ਬਹੁਜਨ ਸਮਾਜ ਦੇ ਗਿਆਨਵਾਨ ਬੁੱਧੀਵਾਨ ਲੋਕਾਂ ਨੂੰ ਚਾਹੀਦਾ ਹੈ ਕਿ ਇਹ ਹੀ ਉਸ ਸਮੇਂ ਦੀ ਨਜ਼ਾਕਤ ਦੇਖਦੇ ਹੋਏ ਸਭ ਨੂੰ ਏਕਤਾ ਕਰਕੇ ਸਭ ਨੂੰ ਬਹੁਜਨ ਸਮਾਜ ਦੀ ਮੁੱਖ ਧਾਰਾ ਦੀ ਪਾਰਟੀ ਬਸਪਾ ਦਾ ਸਾਥ ਦੇ ਕੇ ਰਹਿਬਰਾਂ ਦੇ ਸੁਪਨੇ ਨੂੰ ਪੂਰਾ ਕਰਨ ਦਾ ਸਹਿਯੋਗ ਕਰਨ। ਸੱਤਾ ਹਾਸਲ ਹੋ ਜਾਵੇਗੀ ਤਾਂ ਬਹੁਤੇ ਮਸਲੇ ਵੈਸੇ ਹੀ ਨਿਬੜ ਜਾਣਗੇ।
भारत को महान राष्ट्र बनाना है तो अंबेडकरवादियों को एकजुट होना होगा, वरना आपका भविष्य अच्छा नहीं है।
साथियों, अब तो जाग जाओ। अब नहीं जागोगे तो कब जागोगे? अंबेडकरवादियों, सब एक हो जाओ।
Ambedkarites unite. To win big battles, one has to lose small battles. Do not make street quarrels a matter of honor.
ਜਿਨ੍ਹਾਂ ਦੀ ਕੁੱਲ ਵੋਟਾਂ ਪੰਜਾਬ ਵਿੱਚ ਵੋਟ ਪ੍ਰਤੀਸ਼ਤ ਵਿੱਚ ਵੰਡੇ ਜਾਣ ਕਰਕੇ ਦਲਿਤ ਸਮਾਜ ਦੇ ਬਹੁਤ ਸਾਰੇ ਅਣਜਾਣ ਲੋਕ ਆਪਣੇ ਆਪ ਉਹ ਕੰਮ ਕਰ ਬੈਠਦੇ ਹਨ, ਜਿਹੜਾ ਕੰਮ ਉਹਨਾਂ ਦੇ ਵਿਰੋਧੀਆਂ ਨੇ ਕਰਨਾ ਹੁੰਦਾ ਹੈ। ਬਸਪਾ ਉੱਤੇ ਵਿਰੋਧੀ ਸਾਰੇ ਦਲ ਸਮੇਂ-ਸਮੇਂ ਤੇ ਭ੍ਰਿਸ਼ਟਾਚਾਰ ਜਾਂ ਹੋਰ ਗਲਤ ਕਰਨ ਦੇ ਕਈ ਤਰ੍ਹਾਂ ਦੇ ਇਲਜ਼ਾਮ ਲਾਉਂਦੇ ਰਹੇ ਹਨ, ਜਿਸ ਤਰ੍ਹਾਂ ਹੋਰ ਪਾਰਟੀਆਂ ਉੱਤੇ ਲੱਗਦੇ ਰਹਿੰਦੇ ਹਨ। ਕਈ ਅਨੁਸੂਚਿਤ ਵਰਗ ਦੇ ਲੋਕਾਂ ਨੂੰ ਦੂਜੀਆਂ ਪਾਰਟੀਆਂ ਵਿੱਚ ਇਹ ਗੱਲ ਕਦੀ ਵੀ ਇਹ ਐਨੀ ਗਲਤ ਜਾਂ ਮਾੜੀ ਗੱਲ ਦਿਖਾਈ ਨਹੀਂ ਦਿੰਦੀ, ਜਿੰਨੀ ਉਹਨਾਂ ਨੂੰ ਬਸਪਾ ਪਾਰਟੀ ਅਤੇ ਉਸ ਦੇ ਨੇਤਾਵਾਂ ਵਿੱਚ ਦਿਖਾਈ ਦਿੰਦੀ ਹੈ। ਅਜਿਹਾ ਵੀ ਨਹੀਂ ਹੈ ਕਿ ਕੋਈ ਮਨੁੱਖ ਜਾਂ ਸੰਗਠਨ ਗਲਤੀ ਨਹੀਂ ਕਰ ਸਕਦਾ। ਗਲਤੀਆਂ ਸਭ ਕੋਲੋਂ ਹੁੰਦੀਆਂ ਹਨ ਜੋ ਕੰਮ ਕਰਦਾ ਹੈ। ਪਰ ਫੇਰ ਵੀ ਦੇਖਣਾ ਇਹ ਹੁੰਦਾ ਹੈ ਕਿ ਸੰਗਠਨ ਦਾ ਅੰਤਿਮ ਲਕਸ਼ ਕੀ ਹੈ। ਇਸ ਦੀ ਪਹਿਚਾਣ ਦੇ ਕਈ ਤਰੀਕੇ ਹੋ ਸਕਦੇ ਹਨ। ਬਸਪਾ ਆਮ ਲੋਕਾਂ ਦੀ ਪਾਰਟੀ ਹੈ। ਇਸ ਦਾ ਅੰਤਿਮ ਲਕਸ਼ ਵੀ ਆਮ ਲੋਕਾਂ ਦੇ ਹਿੱਤ ਹਨ। ਇਹ ਸਹੀ ਹੈ, ਇਹ ਸਮਝਣ ਲਈ ਇੱਕ ਉਦਾਹਰਣ ਇਹ ਵੀ ਲਈ ਜਾ ਸਕਦੀ ਹੈ ਕਿ ਉਹ ਕਿਸੇ ਵੀ ਦਲ, ਪਾਰਟੀ ਦੇ ਚਲਾਉਣ ਲਈ ਧਨ ਦੇ ਮੁੱਖ ਸਰੋਤ ਕੀ ਹਨ। ਕਿਉਂਕਿ ਕੋਈ ਵੀ ਜਦੋਂ ਧਨ ਨਾਲ ਜਦੋਂ ਕਿਸੇ ਦਾ ਸਮਰਥਨ ਕਰਦਾ ਹੈ ਤਾਂ ਬਦਲੇ ਵਿੱਚ ਉਸ ਤੋਂ ਵੱਧ ਲਾਭ ਲੈਣ ਦੀ ਉਮੀਦ ਕਰਦਾ ਹੈ। ਧਨ ਜਿਨ੍ਹਾਂ ਸਰੋਤਾਂ ਤੋਂ ਆਉਂਦਾ ਹੈ, ਉਹ ਹੀ ਦੇਖ ਕੇ ਸਮਝਿਆ ਜਾ ਸਕਦਾ ਹੈ ਪਾਰਟੀ ਦਾ ਬਾਹਰੀ ਦਿਖਾਵੇ ਕੀ ਹਨ ਅਤੇ ਅੰਦਰੂਨੀ ਮਕਸਦ ਕੀ ਹਨ। ਸੁਪਰੀਮ ਕੋਰਟ ਦੇ ਆਦੇਸ਼ ਨਾਲ SBI ਦੇ ਚੋਣ ਬੌਂਡ ਖਰੀਦਣਾ ਨੰਗਾ ਕਰ ਦਿੰਦਾ ਹੈ ਕਿ ਭਾਜਪਾ, ਕਾਂਗਰਸ ਅਤੇ ਹੋਰ ਬਹੁਤ ਸਾਰੇ ਦਲ ਸਰਮਾਏਦਾਰ ਦੇ ਧਨ ਨਾਲ ਚੱਲ ਰਹੇ ਹਨ। ਇਹ ਵੀ ਸਾਫ਼ ਹੋ ਗਿਆ ਕਿ ਬਹੁਜਨ ਸਮਾਜ ਪਾਰਟੀ ਉਹਨਾਂ ਤੋਂ ਧਨ ਨਹੀਂ ਲੈਂਦੀ, ਇਹ ਆਮ ਗਰੀਬ ਅਤੇ ਮੁਲਾਜ਼ਮ ਦੇ ਪੈਸੇ ਨਾਲ ਹੀ ਚੱਲਦੀ ਹੈ ਅਤੇ ਉਹਨਾਂ ਦੇ ਹਿੱਤ ਲਈ ਕੰਮ ਕਰਦੀ ਹੈ। ਬਸਪਾ ਨੂੰ ਛੱਡ ਕੇ ਸਾਰੇ ਹੀ ਦਲਾਂ ਦਾ ਕਿਰਦਾਰ ਇੱਕੋ ਜਿਹਾ ਹੈ। NGO ਆਕਸਫੈਮ, ਹਾਰਵਰਡ ਯੂਨੀਵਰਸਿਟੀ ਅਤੇ ਹੋਰ ਬਹੁਤ ਸਾਰੇ NGO ਦੇ ਸਰਵੇਖਣ ਦੱਸਦੇ ਹਨ ਕਿ ਭਾਰਤ ਉੱਤੇ ਰਾਜ ਕਰਨ ਵਾਲੀਆਂ ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਨੇ ਭਾਰਤ ਦੇ ਖਾਸ ਜਾਤੀ ਵਰਗ ਦੇ ਅਮੀਰ ਲੋਕਾਂ ਨੂੰ ਹੋਰ ਅਮੀਰ ਬਣਾਇਆ ਹੈ। ਭਾਰਤ ਦਾ ਧਨ ਕੁਝ ਖਾਸ ਘਰਾਣਿਆਂ ਅਤੇ ਅਮੀਰਾਂ ਦੇ ਕੋਲ ਦਿਨੋ-ਦਿਨ ਵੱਧ ਰਿਹਾ ਹੈ। ਭਾਰਤ ਦਾ ਹਰ ਜਾਤੀ ਵਰਗ ਦੇ ਆਮ ਲੋਕ ਹੋਰ ਗਰੀਬ ਹੋ ਰਹੇ ਹਨ। ਸਰਕਾਰਾਂ ਨੇ ਅਮੀਰਾਂ ਅਤੇ ਗਰੀਬਾਂ ਦੇ ਵਿਚਕਾਰ ਦੀ ਖਾਈ ਨੂੰ ਹੋਰ ਵੱਡਾ ਅਤੇ ਗਹਿਰਾ ਕੀਤਾ ਹੈ। ਇਸੇ ਕਾਰਨ ਆਮ ਲੋਕਾਂ ਦੀਆਂ ਸਮੱਸਿਆਵਾਂ ਖਤਮ ਨਹੀਂ ਹੋ ਰਹੀਆਂ। ਇਹ ਗੱਲ ਸਾਰੇ ਹੀ ਰਾਜਨੀਤਿਕ ਦਲ ਜਾਣਦੇ ਹਨ, ਪਰ ਫੇਰ ਵੀ ਉਹ ਜਨਤਾ ਨਾਲ ਝੂਠੇ ਵਾਅਦੇ ਕਰਕੇ ਸਰਕਾਰਾਂ ਬਣਾਉਂਦੇ ਆ ਰਹੇ ਹਨ। ਇਹ ਦਲ ਸਰਕਾਰਾਂ ਬਦਲਦੇ ਹਨ, ਵਿਵਸਥਾ ਨਹੀਂ ਬਦਲਦੇ। ਫੇਰ ਤੋਂ ਉਹਨਾਂ ਲੋਕਾਂ ਦਾ ਗੱਲ ਕਰਦੇ ਹਾਂ ਜਿਹੜੇ ਬਹੁਜਨ ਸਮਾਜ ਪਾਰਟੀ ਦੀ ਮੁੱਖ ਧਾਰਾ ਤੋਂ ਦੂਰ ਰਹਿ ਕੇ ਆਪਣੇ ਗਰੁੱਪ ਜਾਂ ਸੰਗਠਨ ਬਣਾ ਕੇ ਕੰਮ ਕਰਦੇ ਹਨ। ਉਹ ਸਿੱਧਾ ਜਾਂ ਅਸਿੱਧਾ ਨੁਕਸਾਨ ਆਪਣੇ ਸਮਾਜ ਦਾ ਹੀ ਕਰ ਰਹੇ ਹੁੰਦੇ ਹਨ। ਬਹੁਜਨ ਸਮਾਜ ਦੀ ਮੁੱਖ ਧਾਰਾ ਦੀ ਪਾਰਟੀ ਨੂੰ ਕਮਜ਼ੋਰ ਕਰ ਰਹੇ ਹੁੰਦੇ ਹਨ।
ਬਾਬਾ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਐਸਸੀ ਵਰਗ ਦਾ ਇੱਕ ਮਜ਼ਬੂਤ ਸੰਗਠਨ ਤਾਂ ਹੋਣਾ ਹੀ ਚਾਹੀਦਾ ਹੈ, ਜਿਹੜਾ ਦਲਿਤ ਸਮਾਜ ਵਿੱਚ ਸੱਤਾ ਹਾਸਲ ਕਰਨ ਦੀ ਉਮੀਦ ਜਗਾ ਸਕੇ। ਅਸੀਂ ਜਾਣਦੇ ਹਾਂ ਕਿ ਕੋਈ ਵੱਡਾ ਸੰਘਰਸ਼ ਜਾਂ ਯੁੱਧ ਜਿੱਤਣਾ ਹੋਵੇ ਤਾਂ ਛੋਟੀਆਂ-ਛੋਟੀਆਂ ਨਿੱਜੀ ਜਾਂ ਗਰੁੱਪਬੰਦੀ ਦੀਆਂ ਲੜਾਈਆਂ ਹਾਰਨੀਆਂ ਹੀ ਪੈਂਦੀਆਂ ਹਨ। ਆਪਸੀ ਰੰਜਸਾਂ ਭੁਲਾ ਕੇ ਏਕਤਾ ਕਰਕੇ ਵੱਡੀ ਲੜਾਈ ਜਿੱਤਣੀ ਹੁੰਦੀ ਹੈ, ਜਿਸ ਦੇ ਅਸਰ ਨਾਲ ਮੌਜੂਦਾ ਅਤੇ ਭਵਿੱਖ ਦੀਆਂ ਪੀੜ੍ਹੀਆਂ ਨੂੰ ਲਾਭ ਹੁੰਦਾ ਹੈ। ਬਹੁਤ ਸਾਰੇ ਲੋਕ ਜੋ ਹੋਰ ਦਲਾਂ ਦੇ ਵਿੱਚੋਂ ਆਪਣਾ ਭਵਿੱਖ ਦੇਖਦੇ ਹਨ, ਆਪ ਤਾਂ ਅਮੀਰ ਹੋ ਸਕਦੇ ਹਨ ਜਾਂ ਆਪਣੇ ਬੱਚਿਆਂ ਲਈ ਕੁਝ ਧਨ ਜਮ੍ਹਾਂ ਕਰ ਸਕਦੇ ਹਨ। ਉਹ ਲੋਕ ਯਾਦ ਰੱਖਣ, ਧਨ ਕਦੇ ਟਿਕਾਊ ਨਹੀਂ ਹੁੰਦਾ, ਇਹ ਕਦੇ ਆ ਸਕਦਾ ਹੈ ਅਤੇ ਜਾ ਸਕਦਾ ਹੈ। ਪਰ ਜੇਕਰ ਕਿਸੇ ਵਰਗ ਦੇ ਕੋਲ ਸਮਾਜਿਕ ਸ਼ਕਤੀ ਹੁੰਦੀ ਹੈ, ਉਸ ਦਾ ਹੀ ਸਮਾਜ ਵਿੱਚ ਮਾਨ ਸਨਮਾਨ ਉੱਚਾ ਹੁੰਦਾ ਹੈ। ਇਸ ਲਈ ਸੰਘਰਸ਼ ਨੂੰ ਅੱਗੇ ਵਧਾਉਣਾ ਚਾਹੀਦਾ ਹੈ ਅਤੇ ਭਾਰਤ ਅਤੇ ਹਰ ਵਰਗ ਦਾ ਭਵਿੱਖ ਉਜਵਲ ਬਣਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ।